ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਸਤਾਈ ਮਾਰਚ ਹੈ। ਸਤਾਈ ਮਾਰਚ ਸੋਲਾਂ ਸੌ ਉਨੱਤੀ। ਸਤਾਈ ਮਾਰਚ ਸੋਲਾਂ ਸੌ ਉਨੱਤੀ ਦੇ ਦਿਨ ਗੁਰੂ ਅਰਜਨ ਸਾਹਿਬ ਦੇ ਮਹਿਲ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਮਾਤਾ ਗੰਗਾ ਜੀ ਬਕਾਲਾ ਦੇ ਵਿੱਚ ਚੜ੍ਹਾਈ ਕਰ ਗਏ। ਸਤਾਈ ਮਾਰਚ ਉੱਨੀ ਸੌ ਪੰਦਰਾਂ ਦੇ ਦਿਨ ਗਦਰੀ ਆਗੂਆਂ ਕਾਸ਼ੀ ਰਾਮ ਵਾਸੀ ਮੜੌਲੀ ਅਤੇ ਜੀਵਨ ਸਿੰਘ ਵਾਸੀ ਦੌਲੇ ਸਿੰਘ ਵਾਲਾ ਪਟਿਆਲਾ ਨੂੰ ਲਾਹੌਰ ਜੇਲ੍ਹ ਦੇ ਵਿੱਚ ਅਤੇ ਰਹਿਮਤ ਅਲੀ ਲਾਲ ਸਿੰਘ ਵਾਸੀ ਸਾਹਿਬਾਨਾ ਅਤੇ ਜਗਤ ਸਿੰਘ ਵਾਸੀ ਬਿੰਜਲ ਲੁਧਿਆਣਾ ਨੂੰ ਮਿੰਟਗੋਮਰੀ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ। ਸਤਾਈ ਮਾਰਚ ਉੱਨੀ ਸੌ ਸਤਾਰਾਂ ਦੇ ਦਿਨ ਗਦਰੀ ਆਗੂ ਡਾਕਟਰ ਮਥੁਰਾ ਸਿੰਘ ਵਾਸੀ ਟੁਡਿਆਲ ਜੇਲਮ ਨੂੰ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ। ਸਤਾਈ ਮਾਰਚ ਉੱਨੀ ਸੌ ਤੇਈ ਦੇ ਦਿਨ ਬੱਬਰ ਅਕਾਲੀਆਂ ਧੰਨਾ ਸਿੰਘ ਵਾਸੀ ਬਹਿਬਲਪੁਰ, ਉਦੇ ਸਿੰਘ ਵਾਸੀ ਰਾਮਪੁਰ ਝੰਗੀਆਂ ਅਤੇ ਕਰਮ ਸਿੰਘ ਵਾਸੀ ਦੌਲਤਪੁਰ ਨੇ ਪੁਲਿਸ ਦੇ ਮੁਖਬਰ ਨੰਬਰਦਾਰ ਹਜ਼ਾਰਾ ਸਿੰਘ ਵਾਸੀ ਬਹਿਬਲਪੁਰ ਨੂੰ ਕਤਲ ਕੀਤਾ। ਸੁਚੇਤ ਸਿੰਘ ਡੋਗਰਾ ਰਣਜੀਤ ਸਿੰਘ ਦੀ ਹਕੂਮਤ ਦੇ ਵਿੱਚੋਂ ਲੁੱਟ ਦੇ ਮਾਲ ਦਾ ਹਿੱਸਾ ਵੰਡਾਉਣ ਦੀ ਖਾਹਿਸ਼ ਦੇ ਨਾਲ ਲਾਹੌਰ ਪੁੱਜਿਆ, ਪਰ ਸਤਾਈ ਮਾਰਚ ਅਠਾਰਾਂ ਸੌ ਚੁਤਾਲੀ ਦੇ ਦਿਨ ਆਪਣੇ ਭਤੀਜੇ ਹੀਰਾ ਸਿੰਘ ਡੋਗਰਾ ਦੀ ਫੌਜ ਦੇ ਨਾਲ ਲੜਦਾ ਮਾਰਿਆ ਗਿਆ ਸੀ। ਸਤਾਈ ਮਾਰਚ ਉੱਨੀ ਸੌ ਉਨਤਾਲੀ ਮੁਸਲਮਾਨਾਂ ਵੱਲੋਂ ਫਿਰਕੂ ਹਮਲਿਆਂ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸਤਾਈ ਮਾਰਚ ਉੱਨੀ ਸੌ ਉਨਤਾਲੀ ਦੇ ਦਿਨ ਅਕਾਲ ਰੈਜੀਮੈਂਟ ਦੇ ਨਾਂ ਇੱਕ ਵਲੰਟੀਅਰ ਫੌਜ ਬਣਾਉਣ ਦਾ ਫੈਸਲਾ ਕੀਤਾ। ਮਾਸਟਰ ਤਾਰਾ ਸਿੰਘ ਇਸ ਅਕਾਲ ਰੈਜੀਮੈਂਟ ਦੇ ਪਹਿਲੇ ਚੀਫ ਆਫ ਆਰਮੀ ਬਣਾਏ ਗਏ। ਮਗਰੋਂ ਦਸ ਗਿਆਰਾਂ ਫਰਵਰੀ ਉੱਨੀ ਸੌ ਚਾਲੀ ਦੇ ਦਿਨ ਅਕਾਲੀ ਕਾਨਫਰੰਸ ਅਟਾਰੀ ਦੇ ਵਿੱਚ ਹੋਈ। ਇਸ ਦੇ ਵਿੱਚ ਅਕਾਲੀ ਦਲ ਦੀ ਨਵੀਂ ਨੀਮ ਫੌਜੀ ਜਥੇਬੰਦੀ ਅਕਾਲ ਰੈਜੀਮੈਂਟ ਦੇ ਦਸ ਹਜ਼ਾਰ ਸਿੱਖਾਂ ਨੇ ਜਲੂਸ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਤਾਕਤ ਦੀ ਨੁਮਾਇਸ਼ ਕੀਤੀ। ਪੰਜ ਮਾਰਚ ਉੱਨੀ ਸੌ ਪਚਵੰਜਾ ਦੇ ਦਿਨ ਪਟਿਆਲੇ ਦੇ ਵਿੱਚ ਇੱਕ ਹਿੰਦੂ ਕਾਨਫਰੰਸ ਹੋਈ। ਇਸ ਦੇ ਵਿੱਚ ਸੇਠ ਰਾਮਨਾਥ, ਠਾਕਰ ਨਵਲ ਕਿਸ਼ੋਰ, ਚੌਧਰੀ ਕਰਤਾਰ ਸਿੰਘ ਵੀ ਸ਼ਾਮਲ ਹੋਏ। ਇਸ ਕਾਨਫਰੰਸ ਨੇ Punjabi ਸੂਬੇ ਦੇ ਹੱਕ ਦੇ ਵਿੱਚ ਮਤਾ ਪਾਸ ਕੀਤਾ। ਅਪ੍ਰੈਲ ਦੇ ਵਿੱਚ ਅੰਬਾਲੇ ਦੇ ਵਿੱਚ ਆਲ ਇੰਡੀਆ ਲਿੰਗੁਇਸਟਿਕ ਕਾਨਫਰੰਸ ਹੋਈ ਸੀ। ਇਸ ਦੀ ਪ੍ਰਧਾਨਗੀ ਡਾਕਟਰ ਲੰਕਾ ਸੁੰਦਰਮ ਨੇ ਕੀਤੀ। ਇਸ ਕਾਨਫਰੰਸ ਨੇ ਵੀ Punjabi ਸੂਬੇ ਦੇ ਹੱਕ ਦੇ ਵਿੱਚ ਮਤਾ ਪਾਸ ਕਰ ਦਿੱਤਾ। ਇਸ ਦੇ ਮੁਕਾਬਲੇ ਹਿੰਦੂਆਂ ਦੇ ਇੱਕ ਹੋਰ ਧੜੇ ਨੇ ਸਤਾਈ ਮਾਰਚ ਉੱਨੀ ਸੌ ਪਚਵੰਜਾ ਦੇ ਦਿਨ ਅੰਮ੍ਰਿਤਸਰ ਦੇ ਵਿੱਚ ਮਹਾ ਪੰਜਾਬ ਕਾਨਫਰੰਸ ਕੀਤੀ, ਜਿਸ ਦੇ ਵਿੱਚ ਬੜੇ ਭੜਕਾਊ ਲਫ਼ਜ਼ ਵਰਤੇ ਗਏ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਮਾਸਟਰ ਤਾਰਾ ਸਿੰਘ ਨੂੰ ਰੱਜ ਕੇ ਗਾਲਾਂ ਕੱਢੀਆਂ ਗਈਆਂ। ਪੱਚੀ ਮਾਰਚ ਉੱਨੀ ਸੌ ਸੱਤਰ ਦੇ ਦਿਨ ਐਪਰੋਪ੍ਰੀਏਸ਼ਨ ਬਿੱਲ ਤੇ ਹਾਰ ਹੋਣ ਮਗਰੋਂ ਜਸਟਿਸ ਗੁਰਨਾਮ ਸਿੰਘ ਵਜ਼ਾਰਤ ਨੇ ਅਸਤੀਫਾ ਦੇ ਦਿੱਤਾ। ਛੱਬੀ ਮਾਰਚ ਉੱਨੀ ਸੌ ਸੱਤਰ ਦੇ ਦਿਨ ਅਕਾਲੀ ਐਮਐਲਏਜ਼ ਨੇ ਪ੍ਰਕਾਸ਼ ਸਿੰਘ badal ਨੂੰ ਅਸੈਂਬਲੀ ਪਾਰਟੀ ਦਾ ਆਗੂ ਚੁਣ ਲਿਆ। ਜਨਸੰਘ, ਸੁਤੰਤਰ ਅਤੇ ਸੋਸ਼ਲਿਸਟਾਂ ਨੇ badal ਦੀ ਹਮਾਇਤ ਦਾ ਐਲਾਨ ਕੀਤਾ। ਛੱਬੀ ਤਰੀਕ ਨੂੰ badal ਆਪਣੇ ਨਾਲ ਚੁਰੰਜਾ ਹਮਾਇਤੀਆਂ ਨੂੰ ਲੈ ਕੇ ਗਵਰਨਰ ਦੀ ਕੋਠੀ ਤੇ ਪਹੁੰਚ ਗਿਆ। ਇਸ ਤੋਂ ਬਿਨਾਂ ਉਸਨੇ ਦੋ ਮਾਰਕਸਵਾਦੀ ਮੈਂਬਰਾਂ ਦੀ ਹਮਾਇਤ ਦਾ ਦਾਅਵਾ ਵੀ ਕੀਤਾ। ਇਸੇ ਦਿਨ ਅਠਾਈ ਕਾਂਗਰਸੀ, ਸੱਤ ਅਕਾਲੀ ਮੈਂਬਰਾਂ ਨੂੰ ਲੈ ਕੇ ਗੁਰਨਾਮ ਸਿੰਘ ਵੀ ਗਵਰਨਰ ਨੂੰ ਮਿਲਿਆ, ਪਰ ਗਵਰਨਰ ਨੇ ਪ੍ਰਕਾਸ਼ ਸਿੰਘ badal ਨੂੰ ਵਜ਼ਾਰਤ ਬਣਾਉਣ ਦਾ ਸੱਦਾ ਦਿੱਤਾ। ਸਤਾਈ ਮਾਰਚ ਉੱਨੀ ਸੌ ਸੱਤਰ ਨੂੰ ਪ੍ਰਕਾਸ਼ ਸਿੰਘ badal ਨੇ ਮੁੱਖ ਮੰਤਰੀ ਵਜੋਂ ਹਲਫ ਲੈ ਲਿਆ। badal ਉਦੋਂ ਪਹਿਲੀ ਵਾਰ ਮੁੱਖ ਮੰਤਰੀ ਬਣਿਆ ਸੀ। ਅੰਦਰੋਂ ਅੰਦਰੀ ਹੋਏ ਸਮਝੌਤੇ ਦੇ ਹੇਠ ਸਰਕਾਰ ਨੇ ਜਸਬੀਰ ਸਿੰਘ ਰੋਡੇ ਨੂੰ ਰਿਹਾ ਕਰਕੇ ਅਕਾਲ ਤਖਤ ਤੇ ਬਿਠਾਉਣ ਮਗਰੋਂ ਸਤਾਈ ਮਾਰਚ ਨੂੰ ਮੋਹਕਮ ਸਿੰਘ ਅਤੇ ਗੱਜਾ ਸਿੰਘ ਰਿਹਾ ਕਰ ਦਿੱਤੇ। ਇਸ ਮਗਰੋਂ ਉੱਨੀ ਸੌ ਪੈਂਹਠ ਦੀ ਜੰਗ ਦਾ ਹੀਰੋ ਮੇਜਰ ਜਨਰਲ ਨਰਿੰਦਰ ਸਿੰਘ ਅਤੇ ਭਾਈ ਸੂਰਤ ਸਿੰਘ ਵੀ ਰਿਹਾ ਕਰ ਦਿੱਤੇ। ਰਾਜੀਵ ਗਾਂਧੀ ਇਹ ਸਮਝਦਾ ਸੀ ਕਿ ਇਹ ਸਾਰੇ ਭਿੰਡਰਾ ਮਹਿਤਾ ਜਥੇ ਦੇ ਨਾਲ ਸੰਬੰਧਿਤ ਨੇ ਅਤੇ ਬਾਹਰ ਜਾ ਕੇ ਜਸਬੀਰ ਸਿੰਘ ਦਾ ਸਾਥ ਦੇਣਗੇ, ਪਰ ਉਲਟਾ ਇਹ ਸਾਰੇ ਉਸ ਦੇ ਖਿਲਾਫ ਜਾ ਖੜੇ ਹੋਏ। ਸਤਾਈ ਮਾਰਚ ਉੱਨੀ ਸੌ ਉਨਾਨਵੇਂ ਦੇ ਦਿਨ ਦਲਬੀਰ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਪਿੰਡ ਤਲਵੰਡੀ ਗੁਰਾਇਆ ਜ਼ਿਲ੍ਹਾ ਗੁਰਦਾਸਪੁਰ ਅਤੇ ਸੋਮਾ ਪੁੱਤਰ ਤੀਰਥਰਾਮ ਵਾਸੀ ਪਿੰਡ ਘੰਨੂਪੁਰ ਨੇੜੇ ਛੇਹਰਟਾ ਜ਼ਿਲ੍ਹਾ ਅੰਮ੍ਰਿਤਸਰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਸਤਾਈ ਮਾਰਚ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਮੇਹਰ ਸਿੰਘ ਪੁੱਤਰ ਗੋਪਾਲ ਸਿੰਘ ਵਾਸੀ ਵਲਟੋਹਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਸਤਾਈ ਮਾਰਚ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਗੁਰਪਾਲ ਸਿੰਘ ਸਿਪਾਹੀ ਉਰਫ ਪਾਲੀ ਵਾਸੀ ਰੂੜੇ ਆਸਲ ਅਤੇ ਮੇਹਰ ਸਿੰਘ ਵਾਸੀ ਵਲਟੋਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਸਤਾਈ ਮਾਰਚ ਉੱਨੀ ਸੌ ਬਾਨਵੇਂ ਦੇ ਦਿਨ ਜਸਵਿੰਦਰ ਸਿੰਘ ਪੁੱਤਰ ਬ੍ਰਹਮ ਸਿੰਘ ਵਾਸੀ ਪਿੰਡ ਰਾਜੋਆਣਾ ਜ਼ਿਲ੍ਹਾ ਲੁਧਿਆਣਾ ਅਤੇ ਜਸਵੀਰ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕਾਕੜਾ ਜ਼ਿਲ੍ਹਾ ਸੰਗਰੂਰ ਅਤੇ ਮਲਕੀਅਤ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਰਣਕਾਲਾ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਸਤਾਈ ਮਾਰਚ ਉੱਨੀ ਸੌ ਤਰਾਨਵੇਂ ਦੇ ਦਿਨ ਸੁਵਿੰਦਰ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਪਿੰਡ ਕਾਲੇ ਕੇ ਨੇੜੇ ਖਿਲਚੀਆਂ ਜ਼ਿਲ੍ਹਾ ਅੰਮ੍ਰਿਤਸਰ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.